ਜਦੋਂ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਕੀਤੀ ਆ, ਤਾਂ ਉਦੋਂ ਕੀ ਹੋਇਆ? ਉਹਨਾਂ ਨੇ ਇਹ ਐਲਾਨ ਕੀਤਾ ਕਿ ਜਿੰਨੇ ਕੋਈ ਕਵੀ ਨੇ ਉਸ ਸਮੇਂ, ਕੋਈ ਵੱਡੇ ਸਾਹਿਤਕਾਰ ਲੇਖਕ ਨੇ ਜਾਂ ਭਗਤਾਂ ਦੀ ਬਾਣੀ ਇਕੱਠੀ ਕਰਨੀ ਸੀ, ਤਾਂ ਉਹਨਾਂ ਨੇ ਕਿਹਾ ਵੀ ਜਿੰਨੇ ਵੀ ਭਗਤ ਜਿਹੜੇ ਹੋ ਚੁੱਕੇ ਉਹਨਾਂ ਦੀ ਬਾਣੀ ਲੈ ਕੇ ਆਓ, ਜਾਂ ਜਿਹੜੇ ਮੌਜੂਦਾ ਉਸ ਸਮੇਂ ਦੇ ਵਿੱਚ ਜਿਹੜੇ ਕੋਈ ਲਿਖ ਰਹੇ ਆ ਉਹ ਆਓ, ਤੇ ਆਪਾਂ ਸਿਲੈਕਟ ਕਰਾਂਗੇ। ਤੁਸੀਂ ਇੱਥੋਂ ਦੇਖੋ ਵੀ ਸਿਲੈਕਟ ਕਰਾਂਗੇ ਬਾਣੀ ਉਹ ਜਿਹੜੀ ਸਿੱਖੀ ਦੇ ਮੇਚ ਦੀ ਹੋਵੇ, ਜਿਹੜੀ ਸਿੱਖੀ ਵਿਚਾਰਧਾਰਾ ਦੇ ਮੇਚ ਦੀ ਹੋਵੇ, ਉਹ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਕਰਨੀ ਹੈ। ਤਾਂ ਉੱਥੇ ਫਿਰ ਕੀ ਹੋਇਆ? ਬਹੁਤ ਸਾਰੇ ਜਿਹੜੇ ਉਸ ਸਮੇਂ ਦੇ ਵੱਡੇ ਵੱਡੇ ਸਾਹਿਤਕਾਰ ਕਹਿ ਲਓ, ਲੇਖਕ ਕਹਿ ਲਓ, ਬੁੱਧੀਜੀਵੀ ਕਹਿ ਲਓ, ਆਏ। ਇੱਕ ਘਟਨਾ ਹੋਈ ਲਾਹੌਰ ਤੋਂ, ਚਾਰ ਜਿਹੜੇ ਹੈਗੇ ਆ, ਪੀਲੂ ਦਾ ਨਾਂ ਸੁਣਿਆ ਤੁਸੀਂ? ਪੀਲੂ ਦਾ ਕਦੇ ਪੜ੍ਹਦੇ ਹੋਵੋਗੇ ਮੈਨੂੰ ਲੱਗਦਾ, ਸੁਣਿਆ ਪੀਲੂ ਦਾ ਨਾਂ? ਕਿੱਸਾਕਾਰ ਹੋਇਆ ਜਿਹਨੇ ਮਿਰਜ਼ੇ ਦਾ ਕਿੱਸਾ ਲਿਖਿਆ ਹੈ। ਉਹ ਆਇਆ, ਇੱਕ ਸੱਜੂ, ਇੱਕ ਕਾਹਨਾ, ਇੱਕ ਸਾਹ ਹੁਸੈਨ। ਦੇਖੋ ਤੁਸੀਂ, ਲਾਹੌਰ ਤੋਂ ਰੱਥ ਤੇ ਚੜ੍ਹ ਕੇ ਆਉਂਦੇ ਆ। ਕਾਹਦੇ ਵਾਸਤੇ ਆਉਂਦੇ ਆ ਉਹ? 1604 ਦੀ ਗੱਲ ਹੈ। ਆ ਕੇ ਉਹ ਕਹਿੰਦੇ ਵੀ ਆਹ ਸਾਡੀ ਬਾਣੀ ਹੈ, ਅਸੀਂ ਲਿਖੀ ਆ, ਆਹ ਲਿਖਿਆ ਹੋਇਆ, ਇਹ ਗੁਰੂ ਗ੍ਰੰਥ ਸਾਹਿਬ 'ਚ ਦਰਜ ਕਰੋ ਤੁਸੀਂ ਭਾਈ। ਤਾਂ ਗੁਰੂ ਅਰਜਨ ਦੇਵ ਜੀ ਨੇ ਉਹ ਜਦੋਂ ਸਾਰਾ ਪੜ੍ਹਿਆ, ਉਹ ਜਦੋਂ ਸਾਰਾ ਪੜ੍ਹਿਆ ਉਹਨਾਂ ਦਾ ਜੋ ਲਿਖਿਆ ਸੀ ਉਹਨਾਂ ਨੇ, ਤਾਂ ਪੀਲੂ ਨੂੰ ਕੀ ਕਿਹਾ? ਥੋੜ੍ਹਾ ਦਿਮਾਗ ਤੇ ਬੋਝ ਪਾਓ, ਦੇਖੋ ਪੀਲੂ ਨੂੰ ਕੀ ਕਿਹਾ। ਪੀਲੂ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਵੀ ਤੇਰੀ ਬਾਣੀ ਜਿਹੜੀ ਆ, ਜਿਹੜਾ ਤੂੰ ਕਹਿੰਦਾ ਮੈਂ ਲਿਖਿਆ ਆ ਸਾਰਾ ਕੁਝ, ਇਹ ਗੁਰੂ ਗ੍ਰੰਥ ਸਾਹਿਬ 'ਚ ਦਰਜ ਨਹੀਂ ਹੋ ਸਕਦਾ, ਕਿਉਂਕਿ ਇਹ ਸਿੱਖੀ ਦੇ ਚੌਖਟੇ 'ਚ, ਉਹਦੀ ਵਿਚਾਰਧਾਰਾ ਦੇ ਵਿੱਚ ਫਿੱਟ ਨਹੀਂ ਆਉਂਦਾ। ਕਿਉਂਕਿ ਤੂੰ ਕੀ ਲਿਖਿਆ ਹੈ? ਤੂੰ ਔਰਤ ਦੀ ਬੇਇੱਜ਼ਤੀ ਕੀਤੀ ਹੈ, ਔਰਤ ਦੀ ਬਦਨਾਮੀ ਕੀਤੀ ਹੈ। ਕਿਉਂਕਿ ਉਹਨੇ ਕੀ ਲਿਖਿਆ ਸੀ ਪੀਲੂ ਨੇ? ਪੀਲੂ ਨੇ ਲਿਖਿਆ ਸੀ ਨਾ, ਭੱਠ ਨਾਲ ਦੀ ਦੋਸਤੀ ਜਿਹੜੀ ਟੁੱਟਦੀ ਅੱਧ ਵਿਚਕਾਰ, ਤੁਸੀਂ ਕਿੱਸਾ ਸੁਣਿਆ ਹੋਣਾ। ਬੜੇ ਸਾਫ਼ ਲਫ਼ਜ਼ਾਂ 'ਚ ਕਿਹਾ ਕਿ ਤੇਰੇ ਜਿਹੜਾ ਲਿਖਿਆ ਹੋਇਆ ਉਹ ਇਸ ਗੁਰੂ ਗ੍ਰੰਥ ਸਾਹਿਬ 'ਚ ਕਦੇ ਦਰਜ ਨਹੀਂ ਹੋ ਸਕਦਾ, ਕਿਉਂਕਿ ਸਿੱਖੀ ਦੇ ਚੌਖਟੇ ਦੇ ਵਿਚਾਰਧਾਰਾ ਦੇ ਫਿੱਟ ਨਹੀਂ ਬੈਠਦਾ ਗਾ। ਔਰ ਤਿੰਨਾਂ ਨੂੰ ਵਾਪਸ ਭੇਜਿਆ, ਚਾਰਾਂ ਨੂੰ ਵਾਪਸ ਭੇਜਿਆ। ਔਰ ਉੱਥੇ ਉਹ ਬਹੁਤ, ਕਿਉਂਕਿ ਉਹ ਆਪਦੇ ਆਪ ਨੂੰ ਸਮਝਦੇ ਕਿ ਅਸੀਂ ਬਹੁਤ ਵੱਡੇ ਮਹਾਨ ਲੇਖਕ ਹਾਂ, ਤੇ ਸਾਫ਼ ਤੌਰ ਤੇ ਉਹਨਾਂ ਨੂੰ ਭੇਜਤਾ ਵੀ ਨਹੀਂ, ਇਹ ਕੁਝ ਨਹੀਂ ਹੈ। ਤੁਸੀਂ ਇਹ ਦੇਖੋ ਵੀ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਬਾਣੀ ਦਰਜ ਕੀਤੀ ਹੈ, ਕਿੱਡੀ ਮਹਾਨ ਗੱਲ ਆ ਕਿ ਕਿਵੇਂ ਉਹ ਜਿਹੜਾ ਹੈਗਾ ਸਾਰੇ ਪਿਛਲੇ ਭਗਤਾਂ ਦੀ ਉਹ ਬਾਣੀ ਇੱਕ ਥਾਂ ਇਕੱਠੀ ਕਰਨੀ, ਜਾ ਜਾ ਕੇ ਲੈ ਕੇ ਆਉਣੀ, ਫਿਰ ਦੇਖਣਾ, ਸਿਲੈਕਟ ਕਰਨਾ ਕਿ ਕਿਹੜੀ ਇੱਥੇ ਮੇਚਦੀ ਹੈ, ਕਿਹੜੀ ਨਹੀਂ ਮੇਚਦੀ ਹੈ। ਕੋਈ ਨਿੱਕੀਆਂ ਮੋਟੀਆਂ ਗੱਲਾਂ ਨਹੀਂ ਹੈ। ਇਹ ਕਦੇ ਸਾਨੂੰ ਦੱਸਿਆ ਨਹੀਂ ਜਾਂਦਾ ਵੀ ਇਸ ਤਰ੍ਹਾਂ ਕਰਕੇ ਜਿਹੜਾ ਹੈਗਾ ਵੀ ਸਿੱਖੀ ਦੇ ਵਿੱਚ ਕੀ ਆ। ਜਾਣੀ ਔਰਤ ਦੀ ਗੱਲ ਕਿ ਔਰਤ ਬਾਣੀ ਦੇ ਵਿੱਚ ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਨਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਵੀ ਸਾਡੀ ਜਿਹੜੀ ਸਿੱਖੀ ਦੀ ਜਿਹੜੀ ਇਹ ਵਿਚਾਰਧਾਰਾ ਹੈਗੀ ਹੈ, ਇਹ ਔਰਤ ਨੂੰ ਇਹਨੇ ਬਹੁਤ ਉੱਚਾ ਦਰਜਾ ਦਿੱਤਾ ਤੇ ਤੁਸੀਂ ਔਰਤ ਦੀ ਇਹ ਗੱਲ ਕਰ ਰਹੇ ਹੋ। ਔਰ ਉਦੋਂ ਅੱਗੇ ਸ਼ਾਰਟਕਟ ਮੈਂ ਤੁਹਾਨੂੰ ਥੋੜਾ ਥੋੜਾ ਗੁਰੂਆਂ ਬਾਰੇ ਦੱਸ ਕੇ ਫਿਰ ਕਰਦੇ। ਤਾਂ ਉਦੋਂ ਬਾਅਦ ਜਦੋਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੁੰਦੀ ਹੈ, ਫਿਰ ਛੇਵੇਂ ਗੁਰੂ ਜਿਹੜੇ ਸੀਗੇ, ਉਹਨਾਂ ਨੇ ਦੋ ਤਲਵਾਰਾਂ ਪਹਿਨੀਆਂ ਮੀਰੀ ਪੀਰੀ ਦੀਆਂ ਕਿ ਹੁਣ ਸ਼ਾਂਤੀ ਵਾਲਾ ਮਾਹੌਲ ਨਹੀਂ ਰਹਿ ਗਿਆ। ਹਾਲਾਂਕਿ ਜ਼ਬਰ ਦੇ ਖਿਲਾਫ ਸਿੱਖੀ ਜਿਹੜੀ ਹੈਗੀ ਆ, ਜ਼ਬਰ ਜ਼ੁਲਮ ਦੇ ਖਿਲਾਫ ਖੜੀ ਹੋਈ, ਪਰ ਪਹਿਲਾਂ ਸ਼ਾਂਤੀ ਵਾਲਾ ਢੰਗ ਸੀ। ਪਰ ਗੁਰੂ ਅਰਜਨ ਦੇਵ ਦੀ ਸ਼ਹੀਦੀ ਤੋਂ ਬਾਅਦ ਕੀ ਹੋਇਆ ਫਿਰ? ਦੋ ਤਲਵਾਰਾਂ ਪਹਿਨੀਆਂ ਮੀਰੀ ਤੇ ਪੀਰੀ ਦੀ, ਯਾਨੀ ਕਿ ਉਹਨਾਂ ਨੇ ਇਹ ਸੰਕਲਪ ਦਿੱਤਾ ਵੀ ਜਿਹੜਾ ਸਿੱਖ ਆ ਉਹ ਸੰਤ ਵੀ ਹੋਊਗਾ ਤੇ ਸਿਪਾਹੀ ਵੀ ਹੋਊਗਾ, ਲੜਨ ਲਈ ਤਿਆਰ ਰਹਿਣਾ ਚਾਹੀਦਾ। ਹਾਲਾਤ ਇਦਾਂ ਦੇ ਬਣ ਗਏ ਕਿ ਹੁਣ ਸ਼ਾਂਤੀ ਨਾਲ ਕੁਝ ਹੱਲ ਨਹੀਂ ਹੋਣਾ, ਹੁਣ ਹਥਿਆਰ ਉਠਾਉਣੇ ਪੈਣੇ ਆ। ਬਕਾਇਦਾ ਫੌਜ ਬਣਾਈ ਗਈ ਔਰ ਘੋੜਿਆਂ ਦੇ ਵਪਾਰ ਸ਼ੁਰੂ ਕੀਤੇ ਗਏ। ਉਦੋਂ ਫਿਰ ਦਸਵਾਂ ਦਸਵੰਧ ਜਿਹੜਾ ਕੱਢਦਾ, ਆਪਦੇ ਇਹ ਕਿਹਾ, ਜਿਹੜੇ ਆਪਦੇ ਸਿੱਖ ਸੀ ਉਹਨਾਂ ਨੂੰ ਕਿਹਾ ਵੀ ਹੁਣ ਤੁਸੀਂ ਘੋੜੇ ਲੈ ਕੇ ਆਓ। ਫਿਰ ਜਦੋਂ ਘੋੜਿਆਂ ਦਾ ਵਪਾਰ ਸ਼ੁਰੂ ਹੋਇਆ ਅਰਬ ਦੇ ਵਿੱਚੋਂ, ਤੁਸੀਂ ਦੇਖੋ ਫਿਰ ਕਿੱਦਾਂ ਦੀ ਫੌਜ ਬਣਦੀ ਹੈ। ਫਿਰ ਜਿਹੜੇ ਘੋੜੇ ਲੈਣ ਜਾਂਦੇ ਸੀ ਸਿੱਖ, ਘੋੜ ਸਵਾਰ ਬਣ ਗਏ, ਘੋੜ ਸਵਾਰੀ ਸਿੱਖ ਗਏ ਤੇ ਰਾਹ 'ਚ ਫਿਰ ਕਹਿੰਦੇ ਲਾਟੂ ਜਿਹੜੇ, ਸੌਰੀ, ਆਹ ਪੈ ਜਾਂਦੇ ਸੀ ਲੁੱਟਣ ਵਾਸਤੇ ਡਾਕੂ, ਤਾਂ ਫਿਰ ਉਹਨਾਂ ਨੇ ਉਹ ਕਿਰਪਾਨਾਂ ਲਿਜਾਣੀਆਂ, ਜਾਣੀ ਲੜਾਈ ਦੇ ਢੰਗ ਸਿੱਖੇ। ਉੱਥੋਂ ਸਾਰਾ ਕੁਝ ਜਿਹੜਾ ਹੈਗਾ ਉਹ ਤਬਦੀਲੀ ਆਈ ਸਿੱਖੀ ਦੇ ਵਿੱਚ। ਪਹਿਲਾਂ ਪੰਜਵੇਂ ਗੁਰੂ ਤੱਕ ਤਾਂ ਸ਼ਾਂਤੀ ਵਾਲਾ ਸੀ ਕੰਮ, ਤੇ ਛੇਵੇਂ ਗੁਰੂ ਤੋਂ ਆ ਕੇ ਫਿਰ ਜਿਹੜਾ ਹੈਗਾ ਉਹ ਸ਼ੁਰੂ ਹੋਇਆ ਕਿ ਹੁਣ ਇਦਾਂ ਕਰਕੇ ਰਾਜ ਨਹੀਂ ਹੋ ਸਕਦਾ, ਹੁਣ ਜਿਹੜਾ ਹੈਗਾ ਉਹ ਹਥਿਆਰ ਚੁੱਕਣੇ ਪੈਣੇ ਹੈਗੇ। ਗੁਰੂ ਅਰਜਨ ਦੇਵ ਜੀ ਦਾ ਮੈਨੂੰ ਲੱਗਦਾ, ਸੌਰੀ, ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਅੱਜ, ਸ਼ਹੀਦੀ ਦਿਹਾੜਾ ਹੀ ਹੈ ਨਾ। ਹੁਣ ਤੁਸੀਂ ਦੇਖੋ, ਦੁਨੀਆ 'ਚ ਕਿਤੇ ਐਗਜ਼ਾਮਪਲ ਨਹੀਂ ਮਿਲ ਸਕਦੀ। ਸਾਰੀ ਦੁਨੀਆ ਦੀਆਂ ਤੁਸੀਂ ਉਦਾਹਰਨਾਂ ਲੈ ਲਓ ਕਿ ਜਿਹੜਾ ਕਿਸੇ, ਦੇਖੋ, ਕਿਸੇ ਦੇ ਜਮਹੂਰੀ ਹੱਕਾਂ ਦੀ ਖਾਤਰ, ਕਿਸੇ ਦੇ ਅਧਿਕਾਰਾਂ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕਰ ਦੇਣਾ, ਦੱਸੋ ਕਿੱਥੇ ਐਗਜ਼ਾਮਪਲ ਦੁਨੀਆ ਦੇ ਵਿੱਚ? ਜੰਮੂ ਕਸ਼ਮੀਰ ਤੋਂ ਹੀ ਆਏ ਸੀ ਨਾ ਪੰਡਤ, ਉਹਨਾਂ ਨੇ ਇਹ ਗੱਲ ਆ ਕੇ ਕਹੀ ਸੀ ਨਾ ਵੀ ਸਾਡਾ ਧਰਮ ਪਰਿਵਰਤਨ ਦੀ ਗੱਲ ਕੀਤੀ ਹੈ, ਕਰ ਰਹੇ ਆ, ਤਾਂ ਉਹਨਾਂ ਦੇ ਰਾਈਟ ਦੀ ਖਾਤਰ ਕਿਹਾ ਵੀ ਨਹੀਂ, ਹਰੇਕ ਨੂੰ ਅਧਿਕਾਰ ਹੈ, ਜਿਹੜਾ ਮਰਜ਼ੀ ਕੋਈ ਧਰਮ ਨੂੰ ਮੰਨੇ, ਜੋ ਮਰਜ਼ੀ ਵਿਚਾਰਾਂ ਨੂੰ ਮੰਨੇ। ਤਾਂ ਉਹਨਾਂ ਦੀ ਖਾਤਰ, ਯਾਨੀ ਕਿ ਇਹ ਕਿਤੇ ਦੁਨੀਆ ਦੇ ਵਿੱਚ ਐਗਜ਼ਾਮਪਲ ਨਹੀਂ ਹੈ। ਆਪਾਂ ਆਪਣੇ ਅਧਿਕਾਰਾਂ ਦੀ ਖਾਤਰ ਤਾਂ ਲੜਦੇ ਹਾਂ, ਤੇ ਕਿਸੇ ਦੇ ਅਧਿਕਾਰਾਂ ਦੀ ਖਾਤਰ ਮਰਨਾ, ਸ਼ਹੀਦੀ ਦੇਣੀ ਕੋਈ ਸਧਾਰਨ ਗੱਲ ਨਹੀਂ ਹੈ ਭਰਾਵੋ।